ਯਾਤਰਾ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਅਹ, ਸ਼ਹਾਦਤ ਨੂੰ ਸਮਰਪਿਤ ਕਰਕੇ ਅਸੀਂ ਕੱਢ ਰਹੇ ਹਾਂ। ਔਰ ਉਹਦੇ ਵਿੱਚੋਂ ਸਾਰਾ ਇਤਿਹਾਸ ਦੇਖਣਗੇ, ਉਹਦੇ ਵਿੱਚ ਇਹ ਵੀ ਦੇਖਣਗੇ ਕਿ ਕਿਵੇਂ ਅਸੀਂ ਦਿੱਲੀ ਤੋਂ ਪੰਦਰਾਂ ਨਵੰਬਰ ਨੂੰ ਚੱਲਣਾ, ਜਿਸ ਸਥਾਨ ਤੇ ਸ਼ਹੀਦੀ ਹੋਈ ਸੀ, ਔਰ ਅਸੀਂ ਪੰਜ ਦਿਨ ਦਾ ਸਫ਼ਰ ਤੈਅ ਕਰਕੇ ਜਨਮ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਹੁੰਚਣਾ ਹੈ। ਜਿੱਥੇ ਇਹ ਅੱਜ ਦੇ ਜ਼ਮਾਨੇ 'ਚ ਜਿੱਥੇ ਜ਼ਬਰਨ ਵੀ ਕਈ ਜਗ੍ਹਾ ਧਰਮ ਪਰਿਵਰਤਨ ਹੋ ਰਿਹਾ, ਲੇਕਿਨ ਜ਼ਿਆਦਾਤਰ ਲਾਲਚਾਂ ਪਿੱਛੇ ਹੋ ਰਿਹਾ। ਇਹ ਉਸ ਨੂੰ ਸੁਨੇਹਾ ਦੇ ਰਿਹਾ ਕਿ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਕਰਕੇ ਸ਼ਹਾਦਤ ਦਿੱਤੀ ਸੀ, ਸਾਨੂੰ ਉਸ ਤੇ ਪਹਿਰਾ ਦੇਣਾ, ਉਸ ਸੋਚ ਤੇ ਵਾਪਸ ਜਾਣਾ ਜ਼ਰੂਰੀ ਹੈ। ਮੈਂ ਪੁੱਛਣਾ ਚਾਹਨਾ ਕਿ ਮਾਝੇ ਦੇ ਵਿੱਚ ਏਡੀ ਵੱਡੀ ਕਨਵਰਜਨ ਹੋਈ ਹੈ। ਅੱਜ ਮਾਝੇ ਦੇ ਵਿੱਚ ਹੀ ਹੜ੍ਹ ਆਏ ਸੀਗੇ ਗੁਰਦਾਸਪੁਰ ਵਗੈਰਾ 'ਚ, ਉਹ ਜਿਹੜੇ ਪਾਸਟਰ ਸੀ ਜਿਹੜੇ ਧਰਮ ਪਰਿਵਰਤਨ ਕਰਾ ਰਹੇ ਸੀ, ਉਹ ਕਿੱਥੇ ਸੀ? ਕਹਿੰਦਾ ਉਹਦੇ ਲਈ ਆਵਾਜ਼ ਚੁੱਕੋ, ਉਹਦੀ ਮਦਦ ਕਰੋ। ਜੋ ਸਾਨੂੰ ਗੁਰੂਆਂ ਨੇ ਇਹ ਕਦਰਾਂ ਕੀਮਤਾਂ ਦਿੱਤੀਆਂ ਨੇ, ਉਸ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅਸਰ ਵੱਧਦਾ ਪਿਆ, ਸਾਡੀ ਜਵਾਨੀ ਖਰ- ਖਤਮ ਹੋ ਰਹੀ ਹੈ। ਇਹ ਨਸ਼ਿਆਂ ਦੇ ਵਿਰੁੱਧ ਮੈਸੇਜ ਦਿੰਦੀ ਆਏਗੀ। ਇਸ ਤੋਂ ਇਲਾਵਾ ਆਪਣੀ ਸਿਹਤ ਵਾਸਤੇ ਜੇ ਮੈਂ ਸਤਾਹਠ ਸਾਲ ਦਾ ਹੋ ਕੇ ਪੰਜ ਸੌ ਕਿਲੋਮੀਟਰ ਚਲਾਵਾਂਗਾ, ਮੇਰੇ ਤੋਂ ਵੱਡੀ ਉਮਰ ਦੇ ਵੀ ਬੰਦੇ ਇਹਦੇ ਜੁੜਦੇ ਪਏ ਨੇ। ਐਨਵਾਇਰਮੈਂਟ ਦੀ ਗੱਲ ਕਰ ਲਈਏ, ਅੱਜ ਦਿੱਲੀ ਦੇ ਵਿੱਚ ਜੋ ਹਾਲ ਹੈ, ਜਿੱਥੋਂ ਮੈਂ ਆਨਾ, ਅਸੀਂ ਸਾਹ ਨਹੀਂ ਲੈ ਸਕਦੇ। ਉੱਥੇ ਜਦੋਂ ਗੱਲ ਹੁੰਦੀ ਹੈ, ਪੰਜਾਬ ਦੇ ਕਿਸਾਨ ਨੂੰ ਵਿਲਨ ਸ਼ੋਅ ਕਰ ਦਿੰਦੇ ਨੇ ਕਿ ਉਹ ਕਸੂਰਵਾਰ ਹੈ ਐਨਵਾਇਰਮੈਂਟ ਦਾ, ਜਦ ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਅੰਨਦਾਤਾ ਹੈ। ਕਿ ਗੁੱਤ ਪਿੱਛੇ ਕਰਦੇ ਪਏ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਕਿ ਅੱਜ ਸਰਹੰਦ ਦੀ ਨੀਹਾਂ ਚੋਂ ਸਾਹਿਬਜ਼ਾਦੇ ਪੁੱਛਦੇ ਪਏ ਨੇ, ਅਸੀਂ ਇਸ ਕਰਕੇ ਸ਼ਹਾਦਤ ਦਿੱਤੀ। ਕਸ਼ਮੀਰੀ ਪੰਡਤਾਂ ਦੇ ਆਰਗੇਨਾਈਜੇਸ਼ਨਸ ਦੇ ਫੋਨ ਆਏ, ਉਹ ਸਾਨੂੰ ਜਿੱਥੇ welcome ਕਰਨਗੇ, ਜਿੱਥੇ ਸਾਨੂੰ ਉਹ ਅ, ਮੈਂ ਸਮਝਦਾ ਵਾਂ ਰਾਹ 'ਚ ਮਿਲਣਗੇ, ਉਹ ਸਾਡੇ ਨਾਲ ਸਾਈਕਲ ਵੀ ਚਲਾਣਗੇ। ਜਸਬੀਰ ਜੱਸੀ ਜੀ ਨੂੰ ਜਦੋਂ ਅਸੀਂ ਅਪਰੋਚ ਕੀਤਾ, ਮੈਂ, ਪਰਮਜੀਤ ਸਿੰਘ ਰਾਣਾ ਹੋਰਾਂ ਨੇ, ਤੇ ਉਹਨਾਂ ਨੇ ਆਖਿਆ ਕਿ ਇਹਦੀ ਮੈਂ ਕੋਈ ਭੇਟਾ ਨਹੀਂ ਲਵਾਂਗਾ, ਇਹ ਮੇਰੇ ਮਨ ਦਾ ਅਕੀਦਾ ਹੈ ਕਿ ਮੈਂ ਇਹ ਸ਼ਬਦ ਗਾਣਾ ਚਾਹਨਾ, ਔਰ ਉਹਨਾਂ ਨੇ ਬਹੁਤ ਸੁੰਦਰ ਇਹ ਸ਼ਬਦ ਗਾਇਆ। ਮੈਨੂੰ ਲੱਗਦਾ ਹੈ ਕਿ ਦੁਨੀਆ ਤੱਕ ਉਹ ਸ਼ਬਦ ਜਿਹੜਾ ਉਹ ਇੱਕ ਸੁਨੇਹਾ ਲੈ ਕੇ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੀ ਸ਼ਹੀਦੀ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕਿਸ ਤਰ੍ਹਾਂ ਧਰਮ ਦੀ ਰੱਖਿਆ ਦੇ ਲਈ ਉਹਨਾਂ ਨੇ ਆਪਣਾ ਬਲੀਦਾਨ ਦੇ ਦਿੱਤਾ ਤੇ ਅੱਜ ਉਹਨਾਂ ਦੇ ਬਲੀਦਾਨ ਦੇ ਸਦਕਾ ਹੀ ਅਸੀਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਹਾਂ। ਦੱਸ ਦਈਏ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਮਾਗਮ ਕਰਵਾਏ ਜਾ ਰਹੇ ਨੇ, ਉੱਥੇ ਹੀ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ senior vice president ManjitSinghGK ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਸਤਿ ਸ਼੍ਰੀ ਅਕਾਲ।
ਸਰ, ਕੀ ਉਪਰਾਲਾ ਕਰਨ ਜਾ ਰਹੇ ਹੋ? ਕਿਹੜੀ ਯਾਤਰਾ ਹੈ ਜਿਹੜੀ ਤੁਹਾਡੇ ਵੱਲੋਂ ਕੱਢੀ ਜਾ ਰਹੀ ਹੈ?
ਇਹ ਅ, ਯਾਤਰਾ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਅ, ਸ਼ਹਾਦਤ ਨੂੰ ਸਮਰਪਿਤ ਕਰਕੇ ਅਸੀਂ ਕੱਢ ਰਹੇ ਹਾਂ। ਇਹ ਯਾਤਰਾ ਜਿਹੜਾ ਹੈ ਇੱਕ ਅਨੋਖਾ ਸੁਮੇਲ ਹੈ। ਇਹ ਸੁਮੇਲ ਹੈ ਅ, ਜਿੱਥੇ ਧਾਰਮਿਕ ਮੈਸੇਜ ਦੇ ਰਹੀ ਹੈ, ਇੱਕ ਸੁਮੇਲ ਹੈ ਸਮਾਜਿਕ ਮੈਸੇਜ ਦੇ ਰਹੀ ਹੈ। ਧਾਰਮਿਕ ਸੁਨੇਹਾ ਇਹ ਹੈ ਕਿ ਕਨਵਰਜਨ ਜਿਹਦੇ ਖਿਲਾਫ, ਧਰਮ ਪਰਿਵਰਤਨ ਜਿਹਦੇ ਖਿਲਾਫ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਸੀ। ਤੁਸੀਂ ਇਹ ਦੇਖੋ ਕਿ ਸ਼ਾਹਜਹਾਨ ਤੋਂ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਝਗੜਾ ਨਹੀਂ ਸੀ ਮੁਗਲਾਂ ਨਾਲ, ਲੇਕਿਨ ਜਦੋਂ ਗੁਰੂ ਸਾਹਿਬ ਦੇ ਘਰ ਤੁਰ ਕੇ ਪੰਡਤ ਕਿਰਪਾ ਰਾਮ ਜੰਮੂ ਕਸ਼ਮੀਰ ਤੋਂ ਆਉਂਦੇ ਨੇ ਡੈਲੀਗੇਸ਼ਨ ਲੈ ਕੇ, ਫੈਸਲਾ ਕਰਦੇ ਨੇ ਕਿ ਅਗਰ ਕਿਸੇ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਤੇ ਮੈਂ ਆਪਣੀ ਸ਼ਹਾਦਤ ਦਿਆਂਗਾ। ਕਿਉਂ? ਕਿਉਂਕਿ ਹਰੇਕ ਇਨਸਾਨ ਨੂੰ ਦੁਨੀਆ ਦੇ ਉੱਤੇ ਉਹ ਜਿਹੜਾ ਅਕੀਦਾ, ਜਿਹੜਾ ਧਰਮ ਮੰਨਦਾ, ਉਸ ਤੇ ਉਹ ਇੰਡੀਪੈਂਡੈਂਟਲੀ ਫ੍ਰੀ ਉਹਦੇ ਨਾਲ ਉਹ ਉਸ ਤੇ ਆਪਣਾ ਵਿਸ਼ਵਾਸ ਔਰ ਉਸ ਦਾ ਨਿਵਾਰਨ ਕਰ ਸਕੇ। ਲੇਕਿਨ ਜਦੋਂ ਔਰੰਗਜ਼ੇਬ ਨੂੰ ਇਹ ਚੈਲੰਜ ਕੀਤਾ ਗਿਆ, ਕਿਵੇਂ ਸ਼ਹਾਦਤ ਹੁੰਦੀ, ਉਹ ਸਾਰਾ ਸਾਕਾ ਤੁਹਾਨੂੰ ਪਤਾ ਹੈ। ਜਿੱਥੇ ਇਹ ਅੱਜ ਦੇ ਜ਼ਮਾਨੇ 'ਚ ਜਿੱਥੇ ਜ਼ਬਰਨ ਵੀ ਕਈ ਜਗ੍ਹਾ ਧਰਮ ਪਰਿਵਰਤਨ ਹੋ ਰਿਹਾ, ਲੇਕਿਨ ਜ਼ਿਆਦਾਤਰ ਲਾਲਚਾਂ ਪਿੱਛੇ ਹੋ ਰਿਹਾ, ਇਹ ਉਸ ਨੂੰ ਸੁਨੇਹਾ ਦੇ ਰਿਹਾ ਕਿ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਕਰਕੇ ਸ਼ਹਾਦਤ ਦਿੱਤੀ ਸੀ, ਸਾਨੂੰ ਉਸ ਤੇ ਪਹਿਰਾ ਦੇਣਾ, ਉਸ ਸੋਚ ਤੇ ਵਾਪਸ ਜਾਣਾ ਜ਼ਰੂਰੀ ਹੈ। ਮੈਂ ਪੁੱਛਣਾ ਚਾਹਨਾ ਕਿ ਮਾਝੇ ਦੇ ਵਿੱਚ ਏਡੀ ਵੱਡੀ ਕਨਵਰਜਨ ਹੋਈ ਹੈ। ਅੱਜ ਮਾਝੇ ਦੇ ਵਿੱਚ ਹੀ ਹੜ੍ਹ ਆਏ ਸੀਗੇ ਗੁਰਦਾਸਪੁਰ ਵਗੈਰਾ 'ਚ, ਉਹ ਜਿਹੜੇ ਪਾਸਟਰ ਸੀ ਜਿਹੜੇ ਧਰਮ ਪਰਿਵਰਤਨ ਕਰਾ ਰਹੇ ਸੀ, ਉਹ ਕਿੱਥੇ ਸੀ? ਲੋਕਾਂ ਨੂੰ ਜਦੋਂ ਲੋੜ ਸੀ ਕਿ ਉਹਨਾਂ ਨੇ ਕਿਸੇ ਦੇ ਘਰ ਦੋ ਬੋਰੀ ਅਨਾਜ ਦੀਆਂ ਦਿੱਤੀਆਂ ਨੇ, ਕਿਸੇ ਨੇ ਕੋਈ ਡੀਜ਼ਲ ਪਵਾਉਣ ਵਾਸਤੇ ਉਹਨਾਂ ਦੀ ਮਦਦ ਕੀਤੀ ਹੈ, ਕਿਸੇ ਨੇ ਕਿਸੇ ਦੇ ਫਰਿ- ਘਰ ਦੇ ਵਿੱਚ ਫਰਿੱਜ, ਚੁੱਲ੍ਹਾ ਜਾਂ ਕੋਈ ਗੈਸ ਦਾ ਸਿਲੰਡਰ ਦਿੱਤਾ? ਮੈਂ ਇਹ ਸਮਝਦਾ ਵਾਂ ਕਿ ਇਹ ਜਿੱਥੇ ਧਰਮ ਪਰਿਵਰਤਨ ਜਾਂ ਸਮਾਜਿਕ ਅ, ਜਿਹੜੇ ਧ- ਧਰਮ ਦੇ ਐ- ਐਬ ਨੇ ਉਹਦੇ ਉੱਤੇ ਨਜ਼ਰ ਦੇ ਰਹੀ ਹੈ, ਉਸ ਤੋਂ ਇਲਾਵਾ ਸਮਾਜਿਕ ਬੁਰਾਈਆਂ, ਅੱਜ ਐਨਵਾਇਰਮੈਂਟ ਦੀ ਗੱਲ ਕਰ ਲਈਏ, ਅੱਜ ਦਿੱਲੀ ਦੇ ਵਿੱਚ ਜੋ ਹਾਲ ਹੈ, ਜਿੱਥੋਂ ਮੈਂ ਆਨਾ, ਅਸੀਂ ਸਾਹ ਨਹੀਂ ਲੈ ਸਕਦੇ। ਉੱਥੇ ਜਦੋਂ ਗੱਲ ਹੁੰਦੀ ਹੈ, ਪੰਜਾਬ ਦੇ ਕਿਸਾਨ ਨੂੰ ਵਿਲਨ ਸ਼ੋਅ ਕਰ ਦਿੰਦੇ ਨੇ ਕਿ ਉਹ ਕਸੂਰਵਾਰ ਹੈ ਐਨਵਾਇਰਮੈਂਟ ਦਾ, ਜਦ ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਅੰਨਦਾਤਾ ਹੈ। ਤੁਸੀਂ ਅੰਨਦਾਤਾ ਨੂੰ ਇਹ ਦਿਖਾ ਰਹੇ ਹੋ। ਪਰਾਲੀ ਕਰਕੇ ਤਾਂ ਡੇਢ ਪਰਸੈਂਟ ਜਾਂ ਦੋ ਪਰਸੈਂਟ ਜਿਹੜਾ A Q I ਖਰਾਬ ਹੁੰਦਾ, ਅਠਾਨਵੇਂ ਪਰਸੈਂਟ ਤੇ ਤੁਹਾਡੀ ਹੋਰ ਵਜ੍ਹਾ ਨੇ, ਤੁਸੀਂ ਉਸ ਪਾਸੇ ਨਹੀਂ ਤੁਰਦੇ। ਫਿਰ ਖਾਲੀ ਪੰਜਾਬ 'ਚ ਪਰਾਲੀ ਸੜਦੀ ਹੈ? ਪਰਾਲੀ ਦਾ ਯੂਪੀ, ਹਿਮਾਚਲ ਔਰ ਹਰਿਆਣਾ 'ਚ ਵੀ ਸੜਦੀ ਹੈ। ਅਗਲੀ ਗੱਲ, ਮੈਂ ਸਮਝਦਾ ਕਿ ਨਸ਼ਿਆਂ ਦਾ ਜੋ ਹਿੰਦੁਸਤਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅਸਰ ਵੱਧਦਾ ਪਿਆ, ਸਾਡੀ ਜਵਾਨੀ ਖਤਮ ਹੋ ਰਹੀ ਹੈ, ਇਹ ਨਸ਼ਿਆਂ ਦੇ ਵਿਰੁੱਧ ਮੈਸੇਜ ਦਿੰਦੀ ਆਏਗੀ। ਇਸ ਤੋਂ ਇਲਾਵਾ ਆਪਣੀ ਸਿਹਤ ਵਾਸਤੇ, ਜੇ ਮੈਂ ਸਤਾਹਠ ਸਾਲ ਦਾ ਹੋ ਕੇ ਪੰਜ ਸੌ ਕਿਲੋਮੀਟਰ ਚਲਾਵਾਂਗਾ, ਮੇਰੇ ਤੋਂ ਵੱਡੀ ਉਮਰ ਦੇ ਵੀ ਬੰਦੇ ਇਹਦੇ ਜੁੜਦੇ ਪਏ ਨੇ। ਮੈਂ ਸਮਝਦਾ ਉਹ ਇੱਕ ਸੁਨੇਹਾ ਦੇਣਾ ਹੈ ਕਿ ਭਾਵੇਂ ਤੁਸੀਂ ਵੱਡੀ ਉਮਰ ਚ ਆ ਗਏ ਹੋ, ਭਾਵੇਂ ਤੁਸੀਂ ਭਰ ਜਵਾਨੀ ਚ ਹੋ, ਭਾਵੇਂ ਹਲੇ ਤੁਸੀਂ ਸਕੂਲ ਚ ਪੜ੍ਹਦੇ ਹੋ, ਤੁਸੀਂ ਆਪਣੀ ਸਿਹਤ ਵੱਲ ਨੂੰ ਜਾਗਰੂਕ ਹੋਵੋ, ਤੁਸੀਂ ਵਾਤਾਵਰਣ ਵਾਲੇ ਪਾਸਿਓਂ ਜਾਗਰੂਕ ਹੋਵੋ। ਤੁਸੀਂ ਗੁਰੂਆਂ ਨੇ ਮੱਲ ਅਖਾੜੇ ਖੋਲੇ ਸੀ, ਗੁਰੂਆਂ ਨੇ ਹੋਲੇ ਮਹੱਲੇ ਤੇ ਗੱਤਕੇ ਮੁਕਾਬਲੇ ਕਰਾਏ ਸੀਗੇ। ਮੈਂ ਸਮਝਦਾ ਉਹਨਾਂ ਨੂੰ ਉਹ ਅਵੇਅਰਨੈਸ ਕਰਾਣੀ। ਫਿਰ ਜਿਹੜੇ ਸਿੱਖ ਦਸਤਾਰ ਛੱਡ ਕੇ ਗੁੱਤ ਪਿੱਛੇ ਕਰਦੇ ਪਏ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਕਿ ਅੱਜ ਸਰਹੰਦ ਦੀ ਨੀਹਾਂ ਚੋਂ ਸਾਹਿਬਜ਼ਾਦੇ ਪੁੱਜਦੇ ਪਏ ਨੇ, ਅਸੀਂ ਇਸ ਕਰਕੇ ਸ਼ਹਾਦਤ ਦਿੱਤੀ ਸੀ।
ਸਰ, ਉਹੀ ਕਮੀ ਕਿਸ ਚੀਜ਼ ਦੀ ਰਹਿ ਗਈ ਹੈ ਕਿ ਜੋ ਅੱਜ ਹੁਣ ਜ਼ਰੂਰਤ ਪੈ ਗਈ ਹੈ ਇੰਨਾ ਵੱਡੇ ਲੈਵਲ ਤੇ ਪ੍ਰਚਾਰ ਕਰਨ ਦੀ, ਲੋਕ ਸਮਝ ਕਿਉਂ ਨਹੀਂ ਪਾ ਰਹੇ?
ਮੈਂ ਸਮਝਦਾ ਵਾਂ ਕਿ ਇਹ ਜਦੋਂ ਇਸ ਪਾਸੇ ਦੀ ਗੱਲ ਵੱਧ ਜਾਵੇ, ਜਦੋਂ ਜੋ ਤੁਸੀਂ ਸਵਾਲ ਕੀਤਾ, ਉਦੋਂ ਇਹ ਐਫਰਟਸ ਕਰਨੇ ਚਾਹੀਦੇ ਨੇ। ਮੈਂ ਆਪਣੇ ਤੌਰ ਤੇ ਐਫਰਟਸ ਕਰ ਰਿਹਾ, ਕਮੇਟੀਆਂ ਆਪਣੇ ਤੌਰ ਤੇ ਐਫਰਟਸ ਕਰ ਰਹੀਆਂ ਨੇ, ਲੇਕਿਨ ਅਵੇਅਰਨੈਸ ਲਿਆਣੀ ਬਹੁਤ ਜ਼ਰੂਰੀ ਹੈ ਔਰ ਇਹ ਅਵੇਅਰਨੈਸ ਲੈ ਕੇ ਆਏਗੀ। ਜਿੱਦਾਂ ਮੈਂ ਕਿਹਾ, ਸਰਹੰਦ ਦੀ ਨੀਹਾਂ ਚੋਂ ਜਿਨ੍ਹਾਂ ਤੇ ਆਰੇ ਚੱਲੇ, ਜਿਨ੍ਹਾਂ ਨੇ ਖੋਪਰੀਆਂ ਉਤਰਵਾਈਆਂ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਉਹ ਅੱਜ ਦੇਖਦੇ ਨੇ ਕਿ ਸਿੱਖ ਕਿਹੜੇ ਪਾਸੇ ਤੁਰ ਪਏ ਨੇ। ਉਹਨਾਂ ਨੂੰ ਉਸ ਇਤਿਹਾਸ ਨਾਲ ਜੋੜਨਾ। ਅਸੀਂ ਜੱਸੀ ਜੀ ਤੋਂ ਇਹ ਧਾਰਮਿਕ ਸ਼ਬਦ ਜਿਹੜਾ ਅਸੀਂ ਗਵਾਇਆ ਹੈਗਾ, ਮੈਂ ਸਮਝਦਾ ਜਿਹੜੇ ਸੋਸ਼ਲ ਮੀਡੀਆ ਤੇ ਜਦੋਂ ਸ਼ਬਦ ਦੇਖਣਗੇ ਔਰ ਉਹਦੇ ਵਿੱਚੋਂ ਸਾਰਾ ਇਤਿਹਾਸ ਦੇਖਣਗੇ, ਉਹਦੇ ਵਿੱਚ ਇਹ ਵੀ ਦੇਖਣਗੇ ਕਿ ਕਿਵੇਂ ਅਸੀਂ ਦਿੱਲੀ ਤੋਂ ਪੰਦਰਾਂ ਨਵੰਬਰ ਨੂੰ ਚੱਲਣਾ, ਜਿਸ ਸਥਾਨ ਤੇ ਸ਼ਹੀਦੀ ਹੋਈ ਸੀ, ਔਰ ਅਸੀਂ ਪੰਜ ਦਿਨ ਦਾ ਸਫ਼ਰ ਤੈਅ ਕਰਕੇ ਜਨਮ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਹੁੰਚਣਾ, ਉੱਥੇ ਨਤਮਸਤਕ ਹੋਣ ਵਾਸਤੇ। ਰਾਹ 'ਚ ਪੰਜ ਪੜਾਵ ਨੇ, ਪਾਣੀਪਤ ਹੈ, ਅੰਬਾਲਾ ਹੈ, ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ। ਮੈਂ ਸਮਝਦਾ ਕਿ ਉਹ ਸੋਸ਼ਲ ਮੀਡੀਆ ਤੋਂ ਦੇਖ ਕੇ ਵਾਪਸ ਇਸ ਗੱਲ ਤੁਰਨਗੇ, ਜੁੜਨਗੇ, ਇਸ ਇਤਿਹਾਸ ਨਾਲ ਜੁੜਨਗੇ ਔਰ ਜਦੋਂ ਜੁੜਨਗੇ ਅਸੀਂ ਕਾਮਯਾਬ ਆਪਣੇ ਆਪ ਨੂੰ ਸਮਝਾਂਗੇ। ਅਸੀਂ welcome ਕਰਦੇ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਸਿੱਖਾਂ ਕਰਕੇ ਨਹੀਂ ਹੋਈ, ਇਹ ਧਰਮ ਦੀ ਆਜ਼ਾਦੀ ਕਰਕੇ, ਧਰਮ ਦੀ ਖੁਦ ਮੁਖਤਿਆਰੀ ਕਰਕੇ ਹੋਈ ਸੀਗੀ। ਔਰ ਮੈਂ ਸਮਝਦਾ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਉਹ ਕਿਸੇ ਸਮਾਜ ਤੋਂ ਹੈ, ਉਹ ਕਿਸੇ ਉਮਰ ਤੋਂ ਹੈ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ ਕਿ ਉਹ ਇਸ ਯਾਤਰਾ ਨਾਲ ਜੁੜਨਗੇ। ਜਦੋਂ ਮੈਂ ਸਮਝਦਾ ਅਸੀਂ ਗੁਰੂ ਦਾ ਸੁਨੇਹਾ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ। ਇਹ ਯਾਤਰਾ ਜਿੱਥੇ ਸ਼ਹਿਰਾਂ ਚੋਂ ਨਿਕਲੇਗੀ, ਪਿੰਡਾਂ ਚੋਂ ਨਿਕਲੇਗੀ, ਇਹ ਸੁਨੇਹਾ ਦਿੰਦੀ ਆਏਗੀ ਜਿਹੜੀਆਂ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ।
ਸਰ, ਤੁਸੀਂ ਗੱਲ ਕਰ ਰਹੇ ਸੀ ਕਿ ਜਦੋਂ ਇਸ ਯਾਤਰਾ ਬਾਰੇ ਸਾਰਿਆਂ ਨੂੰ ਦੱਸਿਆ ਗਿਆ ਤਾਂ ਬਹੁਤ ਸਾਰੇ ਲੋਕਾਂ ਦਾ ਤੁਹਾਨੂੰ ਸਹਿਯੋਗ ਮਿਲਿਆ, ਬਹੁਤ ਸਾਰੇ ਨੇ ਤੁਹਾਡੇ ਨਾਲ ਜੁ- ਜੁੜਨ ਦੀ ਕੋਸ਼ਿਸ਼ ਕੀਤੀ। ਤਾਂ ਜ਼ਰੂਰ ਇੱਕ ਵਾਰ ਦੱਸੋ ਕਿ ਕਿੰਨਾ ਕਿੰਨਾ ਨੇ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਚੀਜ਼ਾਂ ਲੋਕਾਂ ਨੂੰ ਦੱਸਣੀਆਂ ਬਹੁਤ ਜ਼ਰੂਰੀ ਹੈ ਤਾਂ ਜੋ ਉਹਨਾਂ ਨੂੰ ਪ੍ਰੇਰਨਾ ਜਿਹੜੀ ਹੈ ਮਿਲ ਸਕੇ।
ਦੇਖੋ, ਮੈਨੂੰ ਕਸ਼ਮੀਰੀ ਪੰਡਤਾਂ ਦੇ ਆਰਗੇਨਾਈਜੇਸ਼ਨਸ ਦੇ ਫੋਨ ਆਏ। ਉਹ ਸਾਨੂੰ ਜਿੱਥੇ welcome ਕਰਨਗੇ, ਜਿੱਥੇ ਸਾਨੂੰ ਉਹ ਅ, ਮੈਂ ਸਮਝਦਾ ਵਾਂ ਰਾਹ 'ਚ ਮਿਲਣਗੇ, ਉਹ ਸਾਡੇ ਨਾਲ ਸਾਈਕਲ ਵੀ ਚਲਾਣਗੇ। ਮੈਨੂੰ ਕਈ ਲੇਡੀਜ਼ ਦਾ ਫੋਨ ਆਏ ਨੇ, ਮੈਨੂੰ ਕਈ ਐਸੇ ਸੱਜਣਾ ਦੇ, ਹੁਣ ਜਿੱਦਾਂ ਮੈਨੂੰ ਕਿਸਾਨਾਂ ਦੇ ਫੋਨ ਆਏ ਨੇ ਜੀ ਅਸੀਂ ਟਰਾਲੀ ਲਾ ਸਕਦੇ ਹਾਂ ਤੁਹਾਡੇ ਨਾਲ? ਮੈਂ ਕਿਹਾ ਕਿਉਂ ਨਹੀਂ ਲਾ ਸਕਦੇ। ਕੋਈ ਕਹਿੰਦੇ ਜੀ ਅਸੀਂ ਸਕੂਟਰੀ ਲੈ ਕੇ ਚੱਲਣਾ ਚਾਹੁੰਦੇ ਹਾਂ, ਕੋਈ ਕਹਿੰਦੇ ਜੀ ਅਸੀਂ ਦਸ ਕਿਲੋਮੀਟਰ ਸਾਈਕਲ ਚਲਾ ਸਕਦੇ ਹਾਂ, ਅਸੀਂ ਪੰਜ ਸੌ ਕਿਲੋਮੀਟਰ ਨਹੀਂ ਚਲਾ ਸਕਦੇ, ਅਸੀਂ ਚਾਲੀ ਕਿਲੋਮੀਟਰ, ਪੰਜਾਹ ਕਿਲੋਮੀਟਰ ਚਲਾ ਸਕਦੇ ਹਾਂ। ਸੋ ਅਸੀਂ ਸਾਰਿਆਂ ਨੂੰ welcome ਕਰਦੇ ਪਏ ਹਾਂ। ਜਿਹੜਾ ਇੱਕ ਵਾਰੀ ਉਹ ਯਾਤਰਾ ਤੱਕ ਪਹੁੰਚ ਗਿਆ, ਉਹਦੇ ਤੱਕ ਸਾਡਾ ਸੁਨੇਹਾ ਜ਼ਰੂਰ ਪਹੁੰਚੇਗਾ ਔਰ ਸੁਨੇਹਾ ਫਿਰ ਅੱਗੇ ਸਮਾਜ ਦੇ ਵਿੱਚ ਫੈਲੇਗਾ। ਤੁਹਾਡੇ ਵਰਗੇ ਜਿਹੜੇ ਚੈਨਲ ਨੇ, ਮੈਂ ਸਮਝਦਾ ਬੜੀ ਦੂਰ ਤੱਕ ਸਾਡੇ ਸੁਨੇਹੇ ਨੂੰ ਪਹੁੰਚਾਣਗੇ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਇਸ ਕੰਮ
ਇੱਕ ਹੋਰ ਬੜਾ ਵੱਡਾ ਉਪਰਾਲਾ ਹੈ ਕਿ ਜਿਹੜੀ ਯਾਤਰਾ ਹੈ ਉਸ ਦੀ ਸ਼ੁਰੂਆਤ ਦਿੱਲੀ ਤੋਂ ਕੀਤੀ ਜਾ ਰਹੀ ਹੈ ਔਰ ਜੋ ਉਸ ਦਾ ਅਹ, ਪ- ਪੂਰੀ ਜਿਹੜੀ ਉਸਦੀ ਅਹ, ਯਾਤਰਾ ਜਿਹੜੀ ਖਤਮ ਹੈ ਉਹ ਜਨਮ ਸਥਾਨ ਤੇ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਕੀ ਉਦੇਸ਼ ਹੈ?
ਇਹਦੇ ਪਿੱਛੇ ਮੇਰੀ ਸੋਚ ਇਹ ਸੀਗੀ ਕਿ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਹੈ, ਉੱਥੋਂ ਇੱਕ ਕਾਫਲਾ ਚੱਲਣਾ ਚਾਹੀਦਾ ਉਸ ਜਗ੍ਹਾ ਤੇ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ ਸੀ, ਗੁਰੂ ਕੇ ਮਹਿਲ ਅੰਮ੍ਰਿਤਸਰ ਤੱਕ, ਤਾਂ ਕਿ ਹੁਣ ਗੁਰੂ ਕੇ ਮਹਿਲ ਜਿਹੜਾ ਗੁਰੂ ਘਰ ਹੈ, ਕਿਸੇ ਨੂੰ ਨਹੀਂ ਪਤਾ, ਮਤਲਬ ਕਿਸੇ ਨੂੰ ਨਹੀਂ, ਮੈਂ ਕਹਿ ਰਿਹਾ ਅੱਸੀ ਪਰਸੈਂਟ ਨੱਬੇ ਪਰਸੈਂਟ ਲੋਕਾਂ ਨੂੰ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਨਮ ਸਥਾਨ ਕਿਹੜਾ ਹੈ। ਉਹ ਜਨਮ ਸਥਾਨ ਦਾ ਵੀ ਪਤਾ ਲੱਗੇਗਾ, ਜੁੜਨਗੇ ਵੀ। ਔਰ ਦਰਬਾਰ ਸਾਹਿਬ ਜਦੋਂ ਹਜ਼ਾਰਾਂ ਲੱਖਾਂ ਲੋਕ ਰੋਜ਼ ਆਉਂਦੇ ਨੇ, ਉਸ ਤੋਂ ਇੱਕ ਮੀਲ ਦੀ ਦੂਰੀ ਤੇ ਹੈ, ਉਸ ਜਗ੍ਹਾ ਜਾ ਕੇ ਵੀ ਉਹ ਨਤਮਸਤਕ ਜ਼ਰੂਰ ਹੋਣਗੇ ਤਿੰਨ ਸੌ ਪੰਜਾਹ ਸਾਲਾਂ ਮਨਾਉਂਦੇ ਹੋਏ।
ਜਸਬੀਰ ਜੱਸੀ ਜੀ ਨੇ ਸ਼ਬਦ ਜੋ ਹੈ ਗਾਇਆ ਹੈ, ਉਸ ਦੇ ਵਿੱਚ ਉਹਨਾਂ ਵੱਲੋਂ ਵੀ ਜਿਹੜੀ ਫੀਸ ਹੈ ਉਹ ਨਹੀਂ ਲਈ ਗਈ?
ਜਸਬੀਰ ਜੱਸੀ ਜੀ ਨੂੰ ਜਦੋਂ ਅਸੀਂ ਅਪਰੋਚ ਕੀਤਾ, ਮੈਂ, ਪਰਮਜੀਤ ਸਿੰਘ ਰਾਣਾ ਹੋਰਾਂ ਨੇ, ਤੇ ਉਹਨਾਂ ਨੇ ਆਖਿਆ ਕਿ ਇਹਦੀ ਮੈਂ ਕੋਈ ਭੇਟਾ ਨਹੀਂ ਲਵਾਂਗਾ, ਇਹ ਮੇਰੇ ਮਨ ਦਾ ਅਕੀਦਾ ਹੈ ਕਿ ਮੈਂ ਇਹ ਸ਼ਬਦ ਗਾਣਾ ਚਾਹੁੰਦਾ, ਔਰ ਉਹਨਾਂ ਨੇ ਬਹੁਤ ਸੁੰਦਰ ਇਹ ਸ਼ਬਦ ਗਾਇਆ। ਮੈਨੂੰ ਲੱਗਦਾ ਹੈ ਕਿ ਦੁਨੀਆ ਤੱਕ ਉਹ ਸ਼ਬਦ ਜਿਹੜਾ ਉਹ ਇੱਕ ਸੁਨੇਹਾ ਲੈ ਕੇ ਜਾਏਗਾ, ਜਿਵੇਂ ਤਿੰਨ ਸੌ ਸਾਲ ਗੁਰੂ ਦੇ ਨਾਲ ਵੀ ਹੋਇਆ ਸੀਗਾ। ਹੁਣੇ ਅ, ਸਤਿੰਦਰ ਸਰਤਾਜ ਹੋਰਾਂ ਨੇ ਵੀ ਅ, ਇੱਕ ਅ, ਅ, ਗੀਤ ਗਾਇਆ ਹੈ। ਮੈਂ ਸਮਝਦਾ ਇਹ ਜਿਹੜਾ ਸ਼ਬਦ ਹੈ, ਇਹ ਇੱਕ ਸੁਨੇਹਾ ਲੈ ਕੇ ਜਾਏਗਾ, ਇਹ ਮੈਸੇਜ ਲੈ ਕੇ ਜਾਏਗਾ ਜਿਹੜੀ ਸਾਈਕਲ ਯਾਤਰਾ ਨੂੰ ਦੂਰ ਤੱਕ ਪਹੁੰਚਾਏਗਾ ਸਰ।
ਅੱਜ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਸਾਈਕਲਿੰਗ ਦੇ ਜ਼ਰੀਏ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਐਨਵਾਇਰਮੈਂਟ ਦਾ ਖਿਆ- ਖਿਆਲ ਰੱਖੋ, ਆਪਣੇ ਧਰਮ ਦੀ ਕਦਰਾਂ ਕੀਮਤਾਂ ਨੂੰ ਜਾਣੋ। ਜੇ ਕੋਈ ਗਰੀਬ ਗੁਰਬਾ, ਜੇ ਕੋਈ ਮਜਬੂਰ ਤੁਹਾਡੇ ਕੋਲ ਆ ਜਾਂਦਾ, ਉਹਦੇ ਲਈ ਆਵਾਜ਼ ਚੁੱਕੋ, ਉਹਦੀ ਮਦਦ ਕਰੋ। ਜੋ ਸਾਨੂੰ ਗੁਰੂਆਂ ਨੇ ਇਹ ਕਦਰਾਂ ਕੀਮਤਾਂ ਦਿੱਤੀਆਂ ਨੇ, ਉਸ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ।
ਇੱਕ ਗੱਲ ਹੋਰ ਪੁੱਛ ਲੈਣਾ ਚਾਹੁੰਦੇ ਤੁਹਾਡੇ ਕੋਲ ਕਿ ਇਹ ਯਾਤਰਾ ਦੀ ਸ਼ੁਰੂਆਤ ਕਦੋਂ ਹੋ ਰਹੀ ਹੈ ਤੇ ਕਿਸ ਕਿੰਨੇ ਦਿਨ ਤੱਕ ਚੱਲੇਗੀ?
ਇਹ ਪੰਦਰਾਂ ਨਵੰਬਰ ਨੂੰ ਸੀਸਗੰਜ ਸਾਹਿਬ ਦਿੱਲੀ ਤੋਂ ਚੱਲੇਗੀ, ਸ਼ਹੀਦੀ ਸਥਾਨ ਤੋਂ, ਔਰ ਉੱਥੋਂ ਚੱਲ ਕੇ ਇਹ ਅੰਮ੍ਰਿਤਸਰ ਅਹ, ਵੀਹ ਤਰੀਕ ਨੂੰ ਫਾਈਨਲੀ ਗੁਰੂ ਕੇ ਮਹਿਲ ਪਹੁੰਚੇਗੀ ਗੋਲਡਨ ਗੇਟ ਤੋਂ ਵੀਹ ਤਰੀਕ ਸਵੇਰੇ ਅੱਠ।
ਰੂਟ ਕਿਹੜੇ ਕਿਹੜੇ ਰਹਿਣਗੇ?
ਇਹ ਰਸਤੇ ਚੋਂ ਪਾਣੀਪਤ, ਅੰਬਾਲਾ, ਅਹ, ਲੁਧਿਆਣਾ, ਜਲੰਧਰ ਹੁੰਦੀ ਹੋਈ ਅੰਮ੍ਰਿਤਸਰ ਪਹੁੰਚੇ।
ਸੋ ਬਿਲਕੁਲ ਇਸ ਯਾਤਰਾ ਦੇ ਵਿੱਚ ਹਰ ਕੋਈ ਹਿੱਸਾ ਲੈ ਸਕਦਾ ਤੇ ਸਭ ਤੋਂ ਵੱਡੀ ਗੱਲ ਕਿ ਸਾਈਕਲ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ, ਤਾਂ ਜੋ ਹਿੰਦ ਦੀ ਚਾਦਰ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਉਹਨਾਂ ਨੇ ਧਰਮ ਦੀ ਰੱਖਿਆ ਲਈ ਸਾਨੂੰ ਸੰਦੇਸ਼ ਦਿੱਤਾ ਹੈ, ਸਦਾ ਹੀ ਨਿਆਂ, ਹਿੰਮਤ ਦੇ ਰਾਹ ਤੇ ਚੱਲਣ ਦੀ ਜਿਹੜੀ ਪ੍ਰੇਰਣਾ ਦਿੱਤੀ ਹੈ, ਉਸ ਤੇ ਪ੍ਰੇਰਣਾ ਜੋ ਹੈ ਅੱਜ ਦੇ ਲੋਕਾਂ ਨੂੰ ਦਿੱਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਦੀ ਸਾਡੇ ਜੀਵਨ ਦੇ ਵਿੱਚ ਕੀ ਮਹੱਤਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।